ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਪਿੱਥੋ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਫਿਰ ਤੁਹਾਡੇ ਵਾਸਤੇ ਤੋਹਫੇ ਲੈ ਕੇ ਆਂਦੇ ਆ ਜੀ। ਟੋਟਲ ਨਗ ਹੋਣਗੇ ਜੀ 10, ਜਿਨ੍ਹਾਂ ਚੋਂ 2 ਜਰਸੀ ਆ ਤੇ 8 HF ਹੋਣਗੇ ਜੀ। ਵਿੱਚੋਂ ਗੱਬਣ ਚੈੱਕ ਪਾਸ ਵੀ ਨੇ ਵਹਿੜਾ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਤੇ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆ ਜੀ ਰੋਹਣ, ਪਿੰਡ ਪਿੱਥੋਂ ਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9888738550 ਵੀਰੇ।
ਠੀਕ ਹੈ, ਜਿਹੜੀ ਆਪਾਂ 4 ਦਿਨ ਪਹਿਲਾਂ ਵੀਡੀਓ ਪਾਈ ਸੀ ਵਿਕ ਗਈਆਂ ਸੀ ਉਹ?
ਹਾਂਜੀ ਬਾਈ, ਆਲਮੋਸਟ ਸਾਰੀਆਂ ਵਿਕੀਆਂ ਸੀ ਬੱਚੀਆਂ ਬਾਈ।
ਠੀਕ ਹੈ ਵੀਰੇ, ਅੱਜ ਫਿਰ ਤੋਹਫੇ ਲੈ ਆਂਦੇ ਦੋ,
ਹਾਂਜੀ ਹਾਂ, ਤੋਹਫੇ ਹੀ ਆ ਬਾਈ। ਤੇ ਆਏ ਕਿ ਨਾਲੇ ਇੱਕ ਗੱਭਣ ਆ, ਹਾਂ ਇੱਕ ਚੈੱਕ ਪਾਸ ਆ ਤੇ ਦੋ ਦੇ ਸੀਮਨ ਲੱਗੇ ਵੇ ਬਾਈ।
ਚੈੱਕ ਪਾਸ ਵੀ ਆ। ਠੀਕ ਹੈ, ਸੀਮਨ ਲੱਗੇ ਵੇ ਆ।
ਹਾਂਜੀ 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 ਬਾਈ।
ਠੀਕ ਹੈ ਵੀਰੇ, ਤੋਹਫੇ ਹੀ ਹੁੰਦੇ ਆ ਬਾਈ ਕੋਲ ਚੰਗੀ ਇੱਕ।
ਹਾਂ ਬਾਕੀ ਆਏ ਨੇ ਬੱਚੀਆਂ ਦੇਖ ਬਾਈ, ਠੀਕ ਆ, ਵੀਡੀਓ 'ਚ ਬੱਚੀ ਸ਼ਾਇਦ ਛੋਟੀ ਲੱਗੇ ਤੁਹਾਨੂੰ, ਪਰ ਤੂੰ ਸਾਈਜ਼ ਦੇਖ ਲੈ ਬੱਚੀਆਂ ਦੇ ਕਿੱਡੇ ਕਿੱਡੇ ਆ।
ਹਾਂਜੀ ਹਾਂਜੀ, ਆ ਵੱਡੀਆਂ ਫੁੱਲ ਵੱਡੀਆਂ ਵੱਛੀਆਂ ਇਹ
ਹਾਂ ਵੀ ਇਹਦਾ ਐ ਮੰਨ ਲਾ ਵੀ ਠੀਕ ਆ, ਮਤਲਬ ਕਿ ਲੱਖ ਤੋਂ ਪਲੱਸ ਵਿਕਣ ਵਾਲੀਆਂ ਬਹਿੜਾਂ ਸਾਰੀਆਂ ਇਹ।
ਲੱਖ ਇਹ ਵੀਰੇ ਕਰਮਾਂ ਵਾਲੀਆਂ, ਚਲੋ ਆਪਾਂ ਕਹਿੰਦੇ ਨਹੀਂ, ਜਿਹੜੀਆਂ ਚੈੱਕ ਪਾਸ ਹੋ ਗਈਆਂ ਇਹ ਲੱਖ ਦੇ ਆਸ-ਪਾਸ ਵਿਕਣ ਵਾਲੀਆਂ ਚੀਜ਼ਾਂ ਜੀ।
ਹਾਂ ਆਹ ਦੇਖ ਲੈਗ ਸਕੋਰ ਸਾਰੀਆਂ ਦੇ ਚੈੱਕ, ਦੂਰੋਂ ਚੈੱਕ ਕਰਾ ਦੇ ਭਾਵੇਂ ਦੀ, ਠੀਕ ਆ ਵੀ। ਹਾਂ ਲੱਤਾਂ ਲੁੱਤਾਂ ਦੇਖ ਕਿੱਡੀਆਂ ਮਜ਼ਬੂਤ ਆ ਬੱਚੀਆਂ ਦੀਆਂ।
ਸਹੀ ਗੱਲ ਆ ਜੀ, ਜੇ ਇੰਨੀ ਮੁੱਢੋਂ ਲੈ ਕੇ ਤਿਆਰ ਕਰਨੀ ਹੋਵੇ ਤਾਂ ਬਹੁਤ ਖਰਚਾ ਖਾ ਜਾਣਾ ਇਹਨਾਂ ਨੇ।
ਹਾਂ ਬਹੁਤ ਖਰਚਾ ਖਾ ਜਾਂਦੀਆਂ ਬਾਈ ਬੱਚੀਆਂ।
ਤੇ ਕਿੱਧਰੋਂ ਸ਼ੁਰੂ ਕਰਕੇ ਬਾਈ?
ਇੱਧਰੋਂ ਹੀ ਆਪਾਂ ਸ਼ੁਰੂ ਕਰਾਂਗੇ ਵੀਰੇ।
ਠੀਕ ਆ, ਇਹ ਹਾਈਟ ਤੇ ਸਾਰੀਆਂ ਨਾਲੋਂ ਵੱਡੀ ਆ।
ਹਾਂ
ਤੇ ਦੰਦੋਂ ਕਿਵੇਂ ਆ ਵੀਰੇ?
ਆਹ ਦੇਖ ਬਾਈ।
ਲਓ ਜੀ, ਦੋ ਦੰਦ ਬੱਚਾ ਹੀ ਆ।
ਹਾਂ
ਠੀਕ ਹੈ ਵੀਰੇ, ਹਜੇ ਪ੍ਰੋਪਰ ਦੋਂਦੀ ਹੋਈ ਨਹੀਂਗੀ, ਸਟਾਰਟ ਹੀ ਕੀਤੇ ਆ।
ਹਾਂ ਪ੍ਰੋਪਰ
ਤੇ ਜੇ ਬਰੀਡ ਦੀ ਗੱਲ ਕਰਕੇ ਵੀਰੇ, ਅੰਤ ਕੋਈ ਨਹੀਂ ਬਰੀਡ ਦਾ, ਕੱਦ ਕਾਠ ਵੱਡਾ ਆ ਜਾਂਦਾ, ਮੂੰਹ ਤੋਂ ਦੋ ਦੰਦ ਬੱਚਾ ਹੀ ਆ। ਇਹਦੇ ਲੱਗੇ ਸੀਮਨ ਬਈ?
ਨਹੀਂ ਇਹਦੇ ਨਹੀਂ ਲੱਗਿਆ ਵੀਰੇ।
ਇਹ ਖਾਲੀ ਆ।
ਹਾਂ ਹਾਂ
ਠੀਕ ਹੈ ਵੀਰੇ, ਸੀਮਨ ਕੋਈ ਨਹੀਂ ਲੱਗਿਆ ਵੀਰੇ ਇਹਦੇ, ਪਰ ਸੀਮਨ ਲੈਣ ਦੇ ਯੋਗ ਹੀ ਆ ਜੀ। ਇਹ ਤਾਂ ਜਾ ਕੇ ਕਰਮ ਵਾਲੀ ਦੀ AI ਕਰਾ ਦਿਓ ਤੇ ਟੌਪ ਦਾ ਬੱਚਾ ਦੇਊ। ਜਿੰਨਾ ਚੰਗਾ ਤੁਸੀਂ ਸੀਮਨ ਭਰਾ ਲਓਗੇ ਓਨਾ ਚੰਗਾ ਬੱਚਾ ਦੇਊ। ਇਹ ਨਹੀਂ ਗਾ ਬਈ ਪਹਿਲੇ ਸੂਏ 10-10 ਕਿਲੋ ਦੇਣਗੀਆਂ।
ਹਾਂ ਇਹਦਾ ਮੰਨ ਲਾ ਇਹਦਾ ਪਹਿਲੇ ਨਾਲ ਚੱਲੀਆਂ 30 ਪਲੱਸ ਬਾਈ।
ਇਹ ਮੰਨ ਕੇ ਹਾਂ 30 ਪਲੱਸ ਚੱਲਣ ਵਾਲੀਆਂ ਚੀਜ਼ਾਂ ਨੇ, ਉਹ ਨਹੀਂ ਗਿਆ, ਪਰ ਸੇਵਾ ਕਰਨੀ ਪੈਣੀ ਹੈ ਵੀਰੇ, ਸੇਵਾ ਤੁਹਾਡੀ ਆ। ਫੋਟ ਛਾਂਗ ਦੀ ਗਾਰੰਟੀ ਹੈ ਜੀ।
ਹਾਂ ਬਾਈ ਫੋਰ ਸ਼ਾਖ ਕੋਈ ਨਹੀਂ ਬੱਚੀ ਦੇ।
ਠੀਕ ਹੈ, ਕਿਸੇ ਨਗ ਦੇ ਨਹੀਂ ਅੱਜ।
ਹਾਂ ਨਹੀਂ ਕਿਸੇ ਨਗ ਦੇ ਨਹੀਂ ਬਾਈ।
ਠੀਕ ਆ, ਆਹ ਦੂਜਾ ਤੋਹਫਾ, ਪਹਿਲੇ ਤਾਂ ਇਹਦੀ ਝੋਲੀ ਚੈੱਕ ਕਰ ਲਓ। ਇਹਦੇ ਲੱਗਿਆ ਟੀਕਾ?
ਹਾਂ ਵਧੀਆ ਇਹਦੇ ਲੱਗਿਆ ਹੈਗਾ, ਠੀਕ ਆ।
ਦੰਦੋਂ ਕਿਵੇਂ ਆ?
ਹਾਂ ਵੀ ਆਹ ਦੇਖ ਬਾਈ,
ਲਓ ਦਿਖਾ ਹੀ ਦਿੰਦੇ ਬਾਈ, ਕਹਿੰਦਾ ਆਪਾਂ ਬੋਲਦੇ ਨਹੀਂ, ਆਪਾਂ ਦਿਖਾ ਕੇ ਕੰਮ ਕਰਾਂਗੇ। ਹਾਈਟ ਵੀ ਇਹਦੇ ਇੱਕ ਨੰਬਰ ਦੇ ਬਰੋਬਰ ਹੀ ਹੈ ਤੇ ਦੰਦੋਂ ਬੱਚਾ ਖੀਰਾ ਹੀ ਆ ਹਜੇ, ਹਜੇ ਕੋਈ ਵਾਈ ਧਾਈ ਨਹੀਂ ਦੰਦ ਸਿੱਟਣ ਦੀ।
ਆਹ ਦੇਖ ਕੱਦ ਦੇਖ ਕਿੱਡੇ।
ਤੇ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਿਓ, ਸੋਹਣਾ ਡਾਬਾ, ਜਾਤ ਬਰੀਡ ਪੂਰੀ ਚੰਗੀ ਆ। ਜਿਹੜਾ ਵੀਰੇ ਦੇ ਲੱਗਿਆ ਉਹਦਾ ਰਿਕਾਰਡ ਮਿਲੂਗਾ, ਚੰਗਾ ਹੀ ਲੱਗਿਆ ਵਾ।
ਹਾਂ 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 ਵੀਰੇ, ਹਾਂ ਚੰਗੇ ਸੀਮਨ ਭਰਾਏ ਵੇ ਆ ਬਾਈ ਦੋਨਾਂ ਬੱਚੀਆਂ ਦੇ।
ਠੀਕ ਹੈ ਵੀਰੇ, ਉਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਲਿਓ, ਕਿਉਂਕਿ ਨਗ ਜ਼ਿਆਦਾ ਹੋਣ ਕਰਕੇ ਤੇ ਨਾਮ ਯਾਦ ਨਹੀਂ ਰਹਿੰਦੇ ਸੀਮਨਾਂ ਦੇ, ਤੇ ਬਾਈ ਕਹਿੰਦਾ ਆਪਣੇ ਲਿਖੇ ਹੁੰਦੇ ਆ, ਤੇ ਬਾਈ ਕੋਲੋਂ ਤੁਸੀਂ ਰਿਕਾਰਡ ਆਪ ਲੈ ਲਿਓ।
ਹਾਂ ਬਾਕੀ ਐ ਨਹੀਂ, ਮਜ਼ਬੂਤ ਵੱਛੀਆਂ ਪੂਰੀਆਂ, ਠੀਕ ਆ, ਕੋਈ ਲਿੱਸੀਆਂ ਫਿੱਕੀਆਂ ਨਹੀਂ ਬਾਈ।
ਨਾ ਜੀ ਨਾ ਜੀ, ਬਰੀਡ ਰੰਗ ਪ੍ਰਿੰਟ ਕੋਈ ਲਿੱਸੀ ਫਿੱਕੀ ਨਹੀਂ, ਚੰਗੇ ਰਿਕਾਰਡ ਸਮੇਤ ਤੁਹਾਨੂੰ ਵਹਿੜਾਂ ਮਿਲਣੀਆਂ ਨੇ, ਤੋਹਫੇ ਕਹਿ ਸਕਦੇ ਆ ਆਪਾਂ।
ਹਾਂ ਦੇਖ ਰੰਗ ਰੁੰਗ ਦੇਖ ਕਿੱਡੇ ਚੰਗੇ ਆ ਵੱਛੀਆਂ ਦੇ।
ਜੇ ਇਹੋ ਜਿਹੀ ਵਹਿੜ ਮੁੱਢੋਂ ਤਿਆਰ ਕਰਨੀ ਹੋਵੇ ਤਾਂ ਲੱਖ ਖਾ ਕੇ ਤਿਆਰ ਹੋਊਗੀ।
ਬਿਲਕੁਲ ਜੀ ਬਿਲਕੁਲ ਬਾਈ ਜੀ।
ਤੇ ਇਹ ਤੁਹਾਨੂੰ ਸੀਮਨ ਲੱਗਿਆ ਵਾ, ਮਿਲ ਭਾ ਚੀਜ਼ਾਂ ਆ, ਰੇਟ
ਹਾਂ ਵੀ ਬਾਕੀ ਬਾਈ ਆਪਾਂ ਹਨਾ ਖਾਲੀ ਕਰਕੇ ਲਈਆਂ, ਖਾਲੀ ਕਰਕੇ ਦੇਵਾਂਗੇ ਹਨਾ।
ਇਹ ਖਾਲੀ ਦੇਣੀ ਆ। ਵੈਸੇ ਰਿਕਾਰਡ ਦੇ ਦਾਂਗੇ ਜਿਹੜਾ ਲੱਗਿਆ ਵਾ, ਪਰ ਤੁਸੀਂ ਖਾਲੀ ਕਰਕੇ ਸੌਦਾ ਮੰਨੋ, ਕੱਲ ਨੂੰ ਅਗਲਾ ਕਹਿੰਦਾ ਯਾਰ ਗੱਭਣ ਨਹੀਂ ਰਹੀ।
ਹਾਂ ਵੀ ਹਾਂਜੀ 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 ਵੀਰੇ, ਆਪਾਂ ਕਹੀਏ ਹਨਾ ਵੀ ਹਾਂ, ਪਰ ਵਧੀਆ ਸੇਵਾ ਕਰਕੇ ਸੀਮਨ ਭਰਾਏ ਵੇ ਵੀ 100% ਵੀ ਗੱਬਣਾ ਵੀ ਨਿਕਲ ਸਕਦੇ ਕਰਮ ਵਾਲੀਆਂ।
ਹਾਂ, ਖਾਲੀ ਦਾ ਰੇਟ ਮੰਗਣਾਗਾ ਤੇ ਰੇਟ ਸਾਰੇ ਫੋਨ ਤੇ ਹੀ ਹੋਣੇ ਆ ਵੀਰੇ।
ਹਾਂ ਹਾਂ, ਫੋਨ ਤੇ ਹੀ ਕਰ ਲਾਂਗੇ ਬਾਈ ਰੇਟ ਤਾਂ।
ਠੀਕ ਹੈ ਵੀਰੇ, ਆਹ ਰੰਗ ਆ ਗਈ ਜੀ ਬਲੈਕ ਚ, ਤੇ ਪਰ ਕੁਆਲਿਟੀ ਇਹਦੀ ਵੀ ਚੰਗੀ ਆ ਜੀ। ਵਿੱਚ ਇਹਦਾ ਮਿਲੂਗਾ ਰਿਕਾਰਡ ਵੀਰੇ?
ਹਾਂ ਹਾਂ ਵੀਰੇ, ਸਾਰੀਆਂ ਵੱਛੀਆਂ ਦੇ ਦੇ ਦਾਂਗੇ ਰਿਕਾਰਡ।
ਠੀਕ ਆ, ਇਹਦੇ ਵੀ ਲੱਗਿਆ ਬੱਚੇ ਦੇ ਸੀਮਨ ਵੀ, ਖੀਰੀ ਆ ਗਰੰਟ ਜੀ,
ਹਾਂ ਹਾਂ ਬਾਈ, ਇਹਦੇ ਵੀ ਲੱਗਿਆ। ਹਾਂ ਹਾਂਜੀ ਬਾਈ, ਇੱਕ ਮਤਲਬ ਕਿ ਦੰਦ ਤੋੜਿਆ ਵਾ ਸਿਰਫ, ਖੀਰੀ ਹੋਈ ਆ ਮੰਨ ਲਾ ਹਾਲੇ।
ਟੁੱਟਿਆ ਹੀ ਆ, ਆਇਆ ਨੀਗਾ।
ਹਾਂ
ਠੀਕ ਹੈ ਵੀਰੇ, ਦੰਦ ਇੱਕ ਟੁੱਟਿਆ ਵਾ ਬਾਈ ਕਹਿੰਦਾ, ਤੇ ਪਰ ਖੀਰੀ ਮੰਨ ਕੇ ਆਇਓ, ਕਿਉਂਕਿ ਹਜੇ ਦੂਜਾ ਸਿੱਟਣਾ, ਉਦੋਂ ਬਾਅਦ ਦੰਦ ਨਵੇਂ ਆਉਣੇ ਆ। ਤੇ ਸੀਮਨ ਇਹਦੇ ਵੀ ਲੱਗਿਆ, ਝੋਲੀ ਬੜੀ ਕਮਾਲ ਦੀ ਆ, ਖੋੜ ਛਾਂਗ ਭੋਰਾ ਵੀ ਨਹੀਂ ਬੰਨ ਲਈ ਵੀਰੇ, ਚਮਕ ਦਮਕ ਵਾਲੀ ਆ, ਐਨ ਧੁੱਪੇ ਲਿਸ਼ਕਾ ਮਾਰਦੀ ਆ ਵੈੜ।
ਹਾਂਜੀ ਹਾਂਜੀ,
ਬਾਕੀ ਸਾਂਭਣ ਵਾਲੀਆਂ ਚੀਜ਼ਾਂ ਵੀਰੇ, ਜਿੰਨੀਆਂ ਤੁਸੀਂ ਸਾਂਭ ਲਓਗੇ ਓਨਾ ਤੁਹਾਨੂੰ ਫਲ ਮਿਲ ਜਾਣਾਗਾ, ਨਗੀਨੇ ਕਹਿ ਸਕਦੇ ਆ। ਜਿਹਨੇ ਫਾਰਮ ਤਿਆਰ ਕਰਨਾ ਆਪਦੀਆਂ, ਚਾਹੇ ਇੱਥੇ ਆ ਕੇ ਛਾਂਟ ਕੇ ਲੈ ਜੇ ਤੇ ਚਾਹੇ ਕੋਈ ਆਨਲਾਈਨ ਮੰਗਾ ਲੇ, ਜਿਹੜੀ ਗੱਲ ਤੁਹਾਨੂੰ ਕਹੀ ਹੋਊਗੀ ਵੀਰੇ ਉਹੀ ਨਿਕਲੂਗੀ। ਇਹ ਝੋਲੀ ਦਿਖਾ ਦੀ ਕਰਮ ਵਾਲੀ ਦੀ, ਲਓ ਜੀ ਕਰੋ ਚੈੱਕ।
ਦੇਖ
ਡਿਮਾਂਡ ਸਾਰੀਆਂ ਦੀ ਫੋਨ ਤੇ ਰਹਿਣ ਵਾਲੀ ਆ।
ਆਹ 4 ਮਹੀਨੇ ਗੱਭਣਾ ਬਾਈ।
ਚੈੱਕ ਪਾਸ ਆ ਜੀ, ਦੰਦੋਂ ਕਿਵੇਂ ਆ ਵੀਰੇ?
ਹਾਂ ਆਹ ਦੇਖ,
ਲਓ ਜੀ,
ਚੱਕ ਹਾਲੇ ਪੂਰੇ ਬਰਾਬਰ ਕਰੇ ਨਹੀਂ ਦੋ ਦੰਦ।
ਦੋਨ ਦੇ ਬਰਾਬਰ ਨਹੀਂ ਹੋਏ ਵੀਰੇ, 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ, ਆਪਦਾ ਡਾਕਟਰ ਲੈ ਕੇ
ਹਾਂ ਆਪਦਾ ਬਾਈ ਇੱਥੇ ਠੀਕ ਆ, ਚਾਹੇ ਤਸੱਲੀ ਕਰਕੇ ਲੈ ਕੇ ਜਾਓ, ਚਾਹੇ ਬਾਈ ਘਰੇ ਜਾ ਕੇ ਚੈੱਕ ਕਰਾ ਲਓ, ਠੀਕ ਆ ਬਾਈ।
ਉੱਤਰ ਦੀ ਪਾਸ ਕਰ ਲੈਣਾ।
ਹਾਂ ਹਾਂਜੀ ਹਾਂਜੀ ਹਾਂਜੀ।
ਜੇ ਕੋਈ ਨਹੀਂ ਆ ਸਕਦਾ ਤਾਂ ਵੀਰੇ ਉੱਤਰ ਦੀ ਪਾਸ ਕਰਾ ਲਿਓ, ਤੇ ਕੋਸ਼ਿਸ਼ ਕਰਿਓ ਤੇ ਬਾਈ ਦੇ ਘਰੇ ਆਪਦਾ ਪਰਸਨਲ ਡਾਕਟਰ ਲੈ ਕੇ ਆਇਓ, ਕਿਉਂਕਿ ਜਿਹੜੀ ਗੱਭਣ ਦੀ ਗਾਰੰਟੀ ਹੁੰਦੀ ਆ ਬਾਈ ਦੇ ਘਰ ਦੀ ਹੁੰਦੀ ਆ। ਅੱਗੇ ਕਿਉਂਕਿ ਸੀਜ਼ਨ ਗਰਮੀ ਦਾ ਤੁਹਾਨੂੰ ਵੀ ਪਤਾ। ਬਾਕੀ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਹੋ, ਐਨ ਦੋ ਹੀ ਢਾਬਾ ਗਿਣਤੀ ਦੇ ਬਲੈਕ ਤੇ ਬਾਕੀ ਸਾਰੀ ਚਿੱਟੀ ਪਈ ਆ। ਕਰ ਲਓ ਚੈੱਕ ਝੋਲੀ, 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ, ਜਿਹੜਾ ਲੱਗਿਆ ਸੀਮਨ ਉਹਦਾ ਰਿਕਾਰਡ ਤੁਹਾਨੂੰ ਪ੍ਰੋਪਰ ਮਿਲੂਗਾ। ਬੰਦੀ ਵੀਰੇ ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਆ। ਆਹ ਤਾਂ ਲਾ ਲਓ ਹਿਸਾਬ, ਕਿਸੇ ਨੇ 4 ਮਹੀਨੇ ਸਾਂਭ ਲਈ ਤੇ ਨਿਰੇ ਰੁਪਈਆਂ ਦੀ ਵਹਿੜ ਆ, ਚੰਗੀ ਰੁੱਤ ਚ ਆਉਣੀ ਆ।
ਹਾਂ ਵਧੀਆ ਚੰਗੀ ਰੁੱਤ ਚ ਆਉਣੀ ਆ ਬਾਈ, ਠੀਕ ਆ। ਹਾਂ ਇੱਕ ਐ ਨਹੀਂ ਹੈਗਾ, ਠੀਕ ਆ, ਚੰਗੀ ਜਦੋਂ ਉਹਦਾ ਬਾਜ਼ਾਰ ਪੂਰਾ ਚੱਲਦਾ ਬਾਈ।
ਸਹੀ ਗੱਲ ਆ, ਉਦੋਂ ਨੂੰ ਪੂਰਾ ਬਾਜ਼ਾਰ, ਕਿਉਂਕਿ ਉਦੋਂ ਠੰਡ ਲੈਣ ਲੱਗ ਜਾਣੀ ਆ ਤੇ ਉਦੋਂ ਵਹਿੜ ਵਹਿੜ ਹੀ ਪਈ ਹੋਣੀ ਆ।
ਹਾਂ ਹਾਂਜੀ ਹਾਂਜੀ ਵੀਰੇ।
ਤੇ ਹੁਣ ਥੋੜਾ ਜਿਹਾ ਤੁਹਾਨੂੰ ਪਤਾ ਗਰਮੀ ਆ, ਫਰਕ ਆ ਹੁਣ ਗਾਹਕੀ ਦਾ ਜੀ, ਕੁਆਲਿਟੀ ਇਹਦੀ। ਇਹ ਤਾਂ ਆਹ ਤਾਂ ਗਰੰਟਡ ਖੀਰੀਆਂ ਹੀ ਆ।
ਉਹਦਾ ਬੱਚੇ ਹੀ ਆ ਬਾਈ ਇਹਦਾ ਹਲੇ ਤਾਂ ਖੀਰੇ ਬੱਚੇ।
ਠੀਕ ਹੈ ਵੀਰੇ, ਇਹ ਬੱਚੇ ਹੀ ਆ, ਇਹ ਤਾਂ ਛੋਟੇ, ਕੁਆਲਿਟੀ ਇਹਦੀ ਵੀ ਚੈੱਕ ਕਰੋ।
ਹਾਂ, ਛੋਟੇ ਬੱਚੇ ਨਹੀਂ, ਪਰ ਇਹ ਐ ਮੰਨ ਲਾ, ਠੀਕ ਆ, ਸਮੇਂ ਬਹੁਤ ਆ ਵੀ ਇਹਦਾ ਐ ਮੰਨ ਲਾ 3-3 ਮਹੀਨੇ ਟੀਕਾ ਲੈਣ ਦੇ ਕਾਬਲ ਹੋ ਜਾਣਗੀਆਂ ਬੱਚੀਆਂ।
ਕਾਬਲ ਹੀ ਆ, ਬਾ ਫੀਡ ਫੀਡ ਇੱਕ ਇੱਕ ਗੱਟਾ ਖਾਣਾ ਕਰਮ ਵਾਲੀਆਂ ਨੇ, ਇਹਨਾਂ ਨੇ ਤਾਂ ਕਾਬਲ ਹੋ ਹੀ ਜਾਣਾ ਇੱਕ ਇੱਕ ਗੱਟੇ ਨਾਲ।
ਹਾਂ,
ਇੱਧਰ ਨੂੰ ਬੱਚੇ ਛੋਟੇ ਤੁਰੇ ਆਉਣੇ ਆ, ਉੱਧਰ ਨੂੰ ਬੱਚੇ ਵੱਡੇ ਸੀ। ਬਾਕੀ ਕੁਆਲਿਟੀ ਇਹਦੀ ਵੀ ਨਹੀਂ ਮਾੜੀ, ਸੰਭੀ ਪਲੀ ਆ ਨਾ, ਆੜਤੀਆਂ ਦੇ ਸਰਾਣੇ ਵਾਂਗੂ ਗੋਲ ਗੋਲ ਪਈ ਆ ਇਹ ਤਾਂ।
ਆ ਦੇਖ ਫੇਸ ਦੇਖ, ਛੋਟਾ ਛੋਟਾ ਕੰਨ ਆ ਬਾਈ।
ਲਓ ਜੀ, ਸਹੀ ਗੱਲ ਆ ਜੀ,
ਹਾਂ, ਦੇਖ ਖੜਨੀ ਖੁੜਨੀ ਦੇਖ ਬੱਚਿਆਂ ਦੀ ਕਿੱਡੀ ਸੋਹਣੀ।
ਕੁਆਲਿਟੀ ਫੁੱਲ ਆ ਜੀ। ਡਿਮਾਂਡ ਇਹਦੀ ਵੀ ਫੋਨ ਤੇ ਰਹਿਣਾ ਹੀ। ਲਗਭਗ ਕਿੰਨੀ ਉਮਰ ਹੋਊ ਵੀਰੇ ਇਹਦੀ?
ਹਾਂਜੀ ਵੀਰੇ, ਇਹਦੀ ਉਮਰ ਹੈਗੀ ਆ ਬਾਈ 10 ਕੁ ਮਹੀਨੇ।
ਇਹਦੀ ਉਮਰ 10 ਕੁ ਮਹੀਨੇ, ਛੋਟੇ ਬੱਚੇ ਹੀ ਆ ਹਜੇ।
ਹਾਂਜੀ ਹਾਂਜੀ
ਲਗਭਗ ਕਰਮ ਵਾਲੀ ਨੇ ਖੀਰੀ ਖੀਰੀ ਨੇ ਗੱਭਣ ਹੋ ਜਾਣਾ ਜੀ ਇਹਨੇ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਅੱਗੇ ਨਗ ਆ ਗਿਆ ਆਪਣਾ ਵੀਰੇ 6 ਨੰਬਰ ਜੀ।
ਹਾਂਜੀ, ਆਹ ਤਾਂ ਬੱਚੀਆਂ ਬਾਈ ਬਹੁਤ ਚੰਗੇ ਫਾਰਮ ਚੋਂ ਆਈਆਂ ਦੋਨੇ ਬੱਚੀਆਂ।
ਠੀਕ ਹੈ, ਇਹ ਜੋੜਾ ਹੀ ਆਇਆ ਜੀ।
ਹਾਂ ਹਾਂਜੀ ਹਾਂਜੀ, ਬਹੁਤ ਸੋਹਣੀਆਂ ਪਲੀਆਂ ਵੀ ਬੱਚੀਆਂ ਦੇ।
ਇਹ ਮੇਰੇ ਹਿਸਾਬ ਨਾਲ ਤਲਿਆਰੇ ਨਾਲ ਤੁਰਨਾ ਵੀ ਨਹੀਂ ਆਉਂਦਾ, ਔਲ ਕਰਦੀਆਂ ਥੋੜੀਆਂ ਜਿਹੀਆਂ।
ਹਾਂ,
ਤੇ ਝੋਲੀ ਚੈੱਕ ਕਰ ਲਓ, ਤੋਰ ਚੈੱਕ ਕਰ ਲਓ।
ਹਾਲੇ ਉਮਰ ਇਹਨਾਂ ਦੀ ਮੰਨ ਲਾ, ਠੀਕ ਆ, ਇਹਦੀ ਤਾਂ ਹੈਗੀ 5 ਕੁ ਮਹੀਨੇ, ਇਹ 7 ਕੁ ਮਹੀਨੇ ਦੀ ਆ ਬੱਚੀ ਬਾਈ।
ਠੀਕ ਆ, ਅੱਛਾ ਛੋਟੀ ਉਮਰ ਹੀ ਆ ਹਜੇ ਤੇ।
ਹਾਂ
ਮੈਂ ਕਿਹਾ ਬਣੀਆਂ ਸੰਭੀਆਂ ਪਲੀਆਂ ਪੂਰੀਆਂ ਚੰਗੀਆਂ ਨਰੀ ਫੀਡ ਤੇ ਪਲੀਆਂ ਵੀਆਂ, ਤਲਿਆਰੇ ਤੇ ਨਾ ਤੁਰਨਾ ਨਹੀਂ ਆਉਂਦਾ।
ਦੇ, ਇਹ ਤਾਂ ਕਾਬੂ ਨਹੀਂ ਆਉਂਦੀਆਂ ਸੀ ਬਾਈ ਬੱਚੀਆਂ ਇਹ ਤਾਂ।
ਠੀਕ ਹੈ ਜੀ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ, ਚੈੱਕ ਕਰ ਲਓ। ਬੋਦੀ ਵਾਲੀ ਵੈੜ ਆ, ਰੰਗ ਪ੍ਰਿੰਟ ਵੀ ਪੂਰਾ ਚੰਗਾ।
ਦੇਖ ਲੱਤਾਂ ਲੁੱਤਾਂ ਦੇਖ ਕਿੰਨੀਆਂ ਮਜ਼ਬੂਤ ਆ ਬੱਚੀ ਦੀਆਂ।
ਲਓ ਜੀ ਚੈੱਕ ਕਰੋ, ਝੋਲੀ ਫੋਟ ਛਾਂਗ ਦੀ ਗਾਰੰਟੀ ਆ।
ਦੇਖ, ਹਾਂ, ਫੋੜ ਛਾਂਗ ਕਿਸੇ ਬੱਚੀ ਦੇ ਨਹੀਂ ਬਾਈ।
ਠੀਕ ਹੈ ਵੀਰੇ, ਬੰਦੀ ਇਹਨੂੰ ਫੋਟ ਛਾਂਗ ਦੀ ਇਹਦੀ ਵੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਇਹ ਨਗ ਦਿਖਾਤੇ ਆ ਜੀ ਟੋਟਲ ਤੁਹਾਨੂੰ 6। 7 ਨੰਬਰ ਆ ਜਾਓ ਜੀ। ਇਹ ਆਹ ਲਈਆਂ ਜੀ 7 ਤੇ 6 ਨੰਬਰ, ਇਹ ਜੋੜਾ ਇਕੱਠਾ ਆਇਆ ਵਾ।
ਹਾਂ, ਇਹ ਦੋਨੇ, ਹਾਂ ਇਹ ਦੋ
ਬਾਈ ਕਹਿੰਦਾ ਇੱਕੋ ਫਾਰਮ 'ਚ ਰਿਕਾਰਡ ਤੁਸੀਂ ਲੈ ਲਿਓ। ਮਾਮਾ ਦਾ ਦੁੱਧ ਕਿੰਨਾ ਕੁ ਸੀ ਬਾਈ ਇਹਨਾਂ ਦਾ?
ਇਹਨਾਂ ਦਾ ਮਾਮਾ 32 32 ਪਲੱਸ ਆ ਬਾਈ।
32 32। ਚੰਗੇ ਮਾਵਾਂ ਦੇ ਪੇਟੋਂ ਹੀ ਪੈਦਾ ਹੋਈਆਂ, ਆਪ ਵੀ ਚੰਗੀਆਂ, ਅੱਗੇ ਸੀਮਨ ਚੰਗੇ ਲਵਾ ਲੈਣ ਤਾਂ ਜਿਹੋ ਜਿਹੇ ਮਰਜ਼ੀ ਬੱਚੇ ਲੈ ਲੈਣ ਜੀ।
ਹਾਂ,
ਬਾਕੀ ਜਿਹਨੇ ਫਾਰਮ ਦਾ ਕੰਮ ਸ਼ੁਰੂ ਕਰਨਾ, ਆਉਂਦੇ ਸਿਆਲ ਨੂੰ ਕਰਮਾਂ ਵਾਲੀਆਂ ਨੇ ਦੁੱਧ ਵਾਲੀਆਂ ਬਣ ਜਾਣਾ, ਪਰ ਸਾਂਭਣੀਆਂ ਪੈਣੀਆਂ 6-6 ਮਹੀਨੇ, 4-4 ਮਹੀਨੇ ਤੁਹਾਨੂੰ ਤੇ ਨਗੀਨੇ ਪੈਦਾ ਹੋ ਜਾਣੇ ਆ। ਡਿਮਾਂਡ ਇਹਨਾਂ ਦੀ ਵੀ ਫੋਨ ਤੇ ਰਹਿਣ ਵਾਲੀ ਆ ਸਾਰਿਆਂ ਦੀ, ਜਿਹੜੀ ਤੁਹਾਨੂੰ ਪਸੰਦ ਆਊਗੀ। ਤੁਹਾਨੂੰ ਫੋਟ ਛਾਂਗ ਵੀ ਦਿਖਾ ਦਿੰਨੇ ਆ ਜੀ ਤੇ ਦੰਦ ਵੀ ਚੈੱਕ ਕਰਾ ਦਿੰਨੇ ਆ ਤਾਂ ਕਿ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਬੇਫਿਕਰ ਹੋ ਕੇ ਕੋਈ ਮੰਗਾ ਲੇ।
ਆਹ ਦੇਖ ਬਾਈ, ਚਿੱਟਾ ਬੱਚਾ ਦਿਖਾਉਣਾ ਤੈਨੂੰ ਬਰੀਡ ਦੇਖ, Diamond piece.
ਠੀਕ ਆ, 8 ਨੰਬਰ ਲਓ। ਲਓ ਜੀ, ਸਾਰਾ ਹੀ ਚਿੱਟਾ, ਗਿਣਤੀ ਦੇ ਢਾਬਾ ਇਹਦੇ ਚ, ਕੁਆਲਿਟੀ ਇਹਦੀ ਵੀ ਚੰਗੀ ਆ। ਕਿੰਨੀ ਉਮਰ ਆ ਬੱਚੇ ਦੀ ਵੀਰੇ?
ਹਾਂਜੀ ਵੀਰੇ, ਇਹਦੇ 6 ਮਹੀਨੇ ਉਮਰ ਆ ਬਾਈ।
6 ਮਹੀਨੇ। ਠੀਕ ਆ, ਇਸ ਬੱਚੇ ਦੀ ਉਮਰ 6 ਮਹੀਨੇ ਆ।
ਹਾਂਜੀ ਹਾਂਜੀ,
ਬਾਕੀ ਥਣਾਂ ਦਾ ਸਾਈਜ਼ ਵੀ ਸੋਹਣਾ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ।
ਦੇਖ,
ਪਿੰਕ ਨੋਜ਼, ਬੈਕ ਸਾਈਡ ਤੋਂ ਝੋਲੀ ਵੀ ਦਿਖਾ ਦਿੰਨੇ ਆ ਜੀ। ਇਹਦਾ ਸਾਰਾ ਹੀ ਬੱਗਾ ਬੱਗਾ ਹੀ ਪਿਆ ਜੀ।
ਹਾਂ, ਅੱਖਾਂ ਵੀ ਦੇਖ ਕਿੰਨੀਆਂ ਦੇ।
ਕੁਆਲਿਟੀ, ਅੱਖਾਂ ਵੀ ਚਿੱਟੀਆਂ, ਝਿੰਮਣੇ ਵੀ ਚਿੱਟੇ ਆ ਕਰਮ ਵਾਲੀ ਦੇ। ਆਹਦਾ ਜਿੱਦੇ ਤਿਆਰ ਹੋ ਗਈ ਮੇਲਿਆਂ 'ਚ ਖੜਨ ਵਾਲੀ ਚੀਜ਼ ਬਣ ਜਾਣੀ ਆ।
ਬਿਲਕੁਲ ਜੀ ਬਿਲਕੁਲ ਬਾਈ, ਬਰੀਡ 'ਚ ਕੋਈ ਕੰਪਰੋਮਾਈਜ਼ ਨਹੀਂ ਬਾਈ।
ਸਹੀ ਗੱਲ ਆ ਜੀ, ਬਰੀਡ ਸਾਰੇ ਇੱਕ ਤੋਂ ਇੱਕ ਆ।
ਹਾਂ
ਬਾਕੀ ਜਿਹੜੇ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ, ਚਾਹੇ ਇੱਥੋਂ ਮੇਰੇ ਹਿਸਾਬ ਨਾਲ 5-4 ਵਹਿੜਾਂ ਲੈ ਗਏ ਤੇ ਬੰਦੇ ਦਾ ਸੋਹਣਾ ਫਾਰਮ ਚੱਲ ਪੈਣਾ, ਕਿਉਂਕਿ ਜੇ ਮੁੱਢੋਂ ਬਰੀਡ ਤਿਆਰ ਕਰਨੀ ਹੋਵੇ ਤਾਂ ਤੁਹਾਨੂੰ ਵੀ ਪਤਾ ਸਮਾਂ ਬਹੁਤ ਲੰਘ ਜਾਂਦਾ।
ਹਾਂਜੀ ਬਿਲਕੁਲ ਜੀ ਬਾਈ। ਦੇ ਆਹ ਜਰਸੀ ਦੀ ਬਾਈ, ਟੌਪ ਦੇ ਨਗੀਨੇ ਹੀ ਆ ਬਾਈ।
ਸਹੀ ਗੱਲ ਆ। ਇਹ ਆ ਗਈ ਡੱਬੀ ਜਰਸੀ, ਨਗੀਨਾ ਹੀ ਕਹਿ ਸਕਦੇ ਆ ਜਰਸੀ ਦਾ ਤੋਹਫਾ।
ਹਾਂ,
ਕੁਆਲਿਟੀ ਇਹਦੀ ਵੀ ਬੜੀ ਚੰਗੀ ਆ। ਇਹਦੀ ਮਾਂ ਥੱਲੇ ਕਿੰਨਾ ਕੁ ਸੀ ਵੀਰੇ ਦੁੱਧ?
ਇਹਦੀ ਮਾਂ ਥੱਲੇ ਸੀਗਾ ਬਾਈ 25 ਲੀਟਰ ਉਹਦਾ।
ਠੀਕ ਆ, ਜਾਣੀ ਇਹ ਵੀ ਚੰਗੇ ਬੱਚੇ ਹੀ ਆ, ਕੋਈ ਆਏ ਨੀਗੇ ਵੀਰੇ, ਥੋੜੇ ਦੁੱਧ ਵਾਲੇ ਆ।
ਹਾਂ
ਤੇ ਫੂਡ ਇਹਦੇ ਟੈਂਕ ਨਾ ਵੈਸੇ ਹੀ ਮਾੜਾ ਜਿਹਾ ਇੱਕ
ਹਾਂ, ਨਹੀਂ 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 ਬਾਈ, ਉਹ ਤਾਂ ਊਂ ਨਿਸ਼ਾਨ ਜਿਹਾ ਭਾਵੇਂ ਦੀ ਹੋਵੇ, ਪਰ ਹਾਂ ਕੋਈ ਤਾਂ ਐ ਨਹੀਂ ਹੈਗਾ ਬਰਾਬਰ ਥਣ।
ਨਿਸ਼ਾਨ ਜਾ ਆਪਾਂ ਦਿਖਾ ਦਿੰਨੇ ਆ। ਚਲੋ ਜੀ, ਠੀਕ ਆ।
ਹਾਂ, ਬਰਾਬਰ ਥਣ ਕਿਸੇ ਵੱਛੀ ਦੇ ਨਹੀਂ ਹੋਊਗਾ ਬਾਈ।
ਲਓ ਜੀ, ਕੁਆਲਿਟੀ ਇਹਦੀ ਵੀ ਚੈੱਕ ਕਰ ਲਓ, ਪੂਰਾ ਟੌਪ ਕੁਆਲਿਟੀ ਦਾ ਬੱਚਾ।
ਹਾਂ
ਤੇ ਆਹ ਸਾਰਿਆਂ ਨਾਲੋਂ ਛੋਟਾ ਹੀ ਤਾਂ ਉਮਰ ਥੋੜੀ ਹੋਊ ਬਾਈ,
ਹਾਂ ਹਾਂ ਬਾਈ, ਇਹ ਤਾਂ ਮਤਲਬ ਕਿ ਹਲੇ ਮਤਲਬ ਕਿ 3.5 ਮਹੀਨੇ ਦਾ ਬੱਚਾ ਹੀ ਆ।
ਛੋਟਾ ਬੱਚਾ ਹੀ ਆ ਇਹ ਤਾਂ ਹਜੇ, ਇਹ ਤਾਂ ਇੱਕ ਹਿਸਾਬ ਦਾ ਦੁੱਧੋਂ ਹੀ ਹਟਿਆ ਲੱਗਦਾ ਹੈਗਾ।
ਹਾਂ
ਕੁਆਲਿਟੀ ਤੁਸੀਂ ਸਾਹਮਣੇ ਆ, ਛੋਟਾ ਬੱਚਾ, ਥੋੜੇ ਪੈਸੇ ਲਾਉਣੇ ਆ, ਬਜਟ ਥੋੜਾ ਪਰ ਬਰੀਡ ਚੰਗੀ ਚਾਹੀਦੀ ਆ, ਉਹਨਾਂ ਵਾਸਤੇ ਚੀਜ਼ ਚੰਗੀ ਆ।
ਦੇ
ਸਾਂਭਣਾ ਤਾਂ ਵੀਰੇ ਜ਼ਰੂਰ ਪੈਣਾ ਤੁਹਾਨੂੰ, ਪਰ ਬਰੀਡ ਚੰਗੀ ਆ ਤੇ ਭਾਅ ਤੁਹਾਨੂੰ ਛੋਟਾ ਸਾਰਿਆਂ ਨਾਲੋਂ ਮਿਲ ਜਾਣਾ ਇਹ।
ਹਾਂ।
ਤੇ ਜਿਹਨੇ ਜਿਹੋ ਜਿਹੇ ਪੈਸੇ ਆਪਾਂ ਲਾ ਲਾਂਗੇ ਉਹੋ ਜਿਹਾ ਨਗ ਤੁਹਾਨੂੰ ਮਿਲ ਜੂਗਾ। ਸਾਰਿਆਂ ਦੀ ਡਿਮਾਂਡ ਫੋਨ ਤੇ ਰਹਿਣ ਵਾਲੀ ਆ। 10 ਦੇ 10 ਨਗ ਤੁਹਾਨੂੰ ਦਿਖਾਤੇ ਆ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।